ਮੰਗਾ ਦੇ ਚਲਦੇ ਡਾਕਟਰ ਗਏ ਹੜਤਾਲ ਤੇ, ਮਰੀਜ਼ ਹੋ ਰਹੇ ਖੱਜਲ ਖੁਆਰ, ਡਾਕਟਰਾਂ ਕਿਹਾ ਆਪਣੇ ਨਾਲ ਲੋਕਾਂ ਲਈ ਬਿਹਤਰ ਸਿਹਤ ਸਹੂਲਤਾਂ ਲਈ ਕਰ ਰਹੇ ਸੰਘਰਸ਼। ਜ਼ਿਲ੍ਹਾ ਪਠਾਨਕੋਟ ਜੋ ਕਿ ਇੱਕ ਸਰਹੱਦੀ ਜ਼ਿਲ੍ਹਾ ਹੈ, ਜਿਸ ਦੇ ਇੱਕ ਪਾਸੇ ਜੰਮੂ ਕਸ਼ਮੀਰ ਅਤੇ ਦੂਜੇ ਪਾਸੇ ਹਿਮਾਚਲ ਸੂਬੇ ਦੀ ਸਰਹੱਦ ਲੱਗਦੀ ਹੈ, ਜਿਸ ਵਜ੍ਹਾ ਨਾਲ ਇਹ ਜ਼ਿਲ੍ਹਾ ਕਾਫੀ ਅਹਿਮ ਹੋ ਜਾਂਦਾ ਹੈ ਅਤੇ ਜ਼ਿਲ੍ਹਾ ਪਠਾਨਕੋਟ ਦੇ ਸਿਵਲ ਹਸਪਤਾਲ ਵਿਖੇ ਪਠਾਨਕੋਟ ਦੇ ਨਾਲ-ਨਾਲ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਮਰੀਜ਼ ਵੀ ਆਪਣਾ ਇਲਾਜ ਕਰਵਾਉਣ ਦੇ ਲਈ ਆਉਂਦੇ ਹਨ, ਪਰ ਅੱਜ ਡਾਕਟਰਾਂ ਵੱਲੋਂ ਉਲੀਕੀ ਗਏ ਅੱਠ ਤੋਂ ਗਿਆਰਾਂ ਵਜੇ ਦੀ ਹੜਤਾਲ ਦੇ ਚੱਲਦੇ ਮਰੀਜ਼ ਖਾਸੇ ਪਰੇਸ਼ਾਨ ਨਜ਼ਰ ਆਏ। ਇਸ ਸਬੰਧੀ ਜਦ ਡਾਕਟਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੂਬਾ ਸਰਕਾਰ ਜੋ ਸਿਹਤ ਵਿਭਾਗ ਨੂੰ ਲੈ ਕੇ ਨੀਤੀਆਂ ਬਣਾ ਰਹੀ ਹੈ, ਉਸ ਨਾਲ ਲੱਗਦਾ ਹੈ ਕਿ ਪੰਜਾਬ ਸਰਕਾਰ ਪੰਜਾਬ ਤੋਂ ਸਰਕਾਰੀ ਸਿਹਤ ਸਹੂਲਤਾਂ ਖਤਮ ਕਰਨ ਚਾਹੁੰਦੀ ਹੈ। ਉਹਨਾਂ ਕਿਹਾ ਕਿ ਹਾਂ ਸੂਬਾ ਸਰਕਾਰ ਵੱਲੋਂ ਡਾਕਟਰਾਂ ਬੰਦੇ ਹੱਕ ਉਹਨਾਂ ਦੀ ਤਰੱਕੀ ਨੂੰ ਰੋਕਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਵੱਲੋਂ ਨੌਂ ਸਤੰਬਰ ਤੋਂ ਗਿਆਰਾਂ ਸਤੰਬਰ ਤੱਕ ਸਵੇਰੇ ਅੱਠ ਤੋਂ ਗਿਆਰਾਂ ਵਜੇ ਤੱਕ ਹੜਤਾਲ ਕਰਨ ਦਾ ਫੈਸਲਾ ਲਿਆ ਹੈ। ਦੂਜੇ ਪਾਸੇ ਮਰੀਜ਼ਾਂ ਦੇ ਹੱਕ 'ਚ ਬੋਲਦੇ ਹੋਏ ਉਹਨਾਂ ਕਿਹਾ ਕਿ ਇਹ ਹੜਤਾਲ ਸਾਡੇ ਵੱਲੋਂ ਸਿਰਫ ਆਪਣੇ ਲਈ ਨਹੀਂ ਬਲਕਿ ਮਰੀਜ਼ਾਂ ਦੇ ਲਈ ਵੀ ਕੀਤੀ ਜਾ ਰਹੀ ਹੈ, ਕਿਉਂਕਿ ਹਸਪਤਾਲ 'ਚ ਡਾਕਟਰਾਂ ਅਤੇ ਸਟਾਫ ਦੀ ਕਮੀ ਦੀ ਵਜ੍ਹਾ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਸਾਡੀ ਸਰਕਾਰ ਅੱਗੇ ਮੰਗ ਹੈ ਕਿ ਡਾਕਟਰਾਂ ਦੀਆਂ ਜਾਇਜ਼ ਮੰਗਾਂ ਮੰਨਿਆ ਜਾਣ ਅਤੇ ਮਰੀਜ਼ਾਂ ਦੀ ਸਹੂਲਤ ਦੇ ਲਈ ਸਟਾਫ ਦੀ ਤਾਇਨਾਤੀ ਕੀਤੀ ਜਾਵੇ। ਦੂਜੇ ਪਾਸੇ ਜਦ ਮਰੀਜ਼ਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਹਸਪਤਾਲ ਆਏ ਤਾਂ ਆਪਣਾ ਇਲਾਜ ਕਰਵਾਉਣ ਦੇ ਲਈ ਸੀ, ਪਰ ਉਸ ਇੱਥੇ ਆ ਪਤਾ ਚੱਲਿਆ ਕਿ ਡਾਕਟਰ ਅੱਜ ਹੜਤਾਲ ਤੇ ਨੇ। ਉਹਨਾਂ ਕਿਹਾ ਕਿ ਜੇਕਰ ਅਜਿਹਾ ਕੁਝ ਹੁੰਦਾ ਹੈ ਤਾਂ ਲੋਕਾਂ ਇਸ ਬਾਰੇ ਪਹਿਲਾਂ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ। ਉਹਨਾਂ ਕਿਹਾ ਕਿ ਜਿਹੜਾ ਮਰੀਜ਼ ਸਰਕਾਰੀ ਹਸਪਤਾਲ 'ਚ ਇਲਾਜ ਕਰਵਾਉਣ ਦੇ ਲਈ ਆਉਂਦਾ ਹੈ, ਪਹਿਲਾਂ ਤਾਂ ਆਪਣੀ ਦਿਹਾੜੀ ਤੋੜਦਾ ਹੈ ਅਤੇ ਕਿਰਾਇਆ ਖਰਚ ਕਰ ਹਸਪਤਾਲ ਪਹੁੰਚਦਾ ਹੈ। ਅਜਿਹੇ 'ਚ ਜੇਕਰ ਉਸ ਸ਼ਖਸ ਨੂੰ ਖੱਜਲ ਖੁਆਰ ਹੋਣਾ ਪਵੇ ਤਾਂ ਅਜਿਹੀਆਂ ਸਿਹਤ ਸਹੂਲਤਾਂ ਦਾ ਕੀ ਫਾਇਦਾ।
ਮੇਰਾ ਨਾਮ ਬਲਵਿੰਦਰ ਕੌਰ।
ਕਿੱਥੋਂ ਆਏ?
ਦੀਨਾ ਨਗਰ ਦਾ।
ਹਾਂ, ਕੀ ਪਰੇਸ਼ਾਨੀ ਆ?
ਪਰੇਸ਼ਾਨੀ ਇਹੋ ਹੀ ਆ, ਅੱਜ ਆਏ ਹਸਪੀਟਲ, ਪਹਿਲੀ ਵਾਰੀ ਆਈ ਆ ਮੈਂ ਤੇ ਉਹ ਵੀ ਬੰਦ, ਹੜਤਾਲ ਕਹੇ ਕਰਦੇ। ਹੜਤਾਲ ਕਦੇ ਕਦੀ ਕਦੇ ਗਿਆਰਾਂ ਵਜੇ ਖੁੱਲਣੀ, ਕਦੀ ਕਦੇ ਬਾਰਾਂ ਵਜੇ। ਜਾਂ ਤਾਂ ਬੰਦਾ ਪਹਿਲਾਂ ਹੀ ਦੱਸ ਦਿੰਦਾ ਭਈ ਅੱਜ ਹੜਤਾਲ ਆ, ਅੱਜ ਛੁੱਟੀ ਆ, ਅੱਜ ਕੋਈ ਨਾ ਆਏ, ਤਾਂ ਵੀ ਹੁੰਦਾ ਵਾ। ਤੇ ਜਿਹੜੇ ਬੰਦੇ ਨੇ ਦਿਹਾੜੀ ਲਾ ਕੇ ਜਾਂ ਭੰਨ ਕੇ ਫੇਰ ਇੱਥੇ ਆਣ ਕੇ ਕਰਨਾ ਵਾ ਤੇ ਕੀ ਫਾਇਦਾ? ਫਿਰ ਇਹਨਾਂ ਨੂੰ ਬੰਦਾ ਪ੍ਰਾਈਵੇਟ ਚੱਲ ਜੇ ਸਾਨੂੰ।
ਇਹ ਮਾਨ ਸਰਕਾਰ ਨੇ ਕਹਿ ਰਹੀ ਆਈ ਤੇ ਜੀ ਬੜੇ ਵਧੀਆ।
ਹਾਂ, ਮਾਨ ਸਾਨ ਮਾਨ ਸਰਕਾਰ ਨੇ ਤੇ ਕਿਹਾ ਵਾ, ਕਾਰਡ ਵੀ ਬਣਾ ਕੇ ਦਿੱਤੇ ਨੇ, ਕੀ ਫਾਇਦਾ? ਸਹੂਲਤ ਕੋਈ ਤੇ ਹੈ ਹੀ ਨਹੀਂ ਇੱਥੇ, ਸਾਨੂੰ ਤਾਂ ਕੋਈ ਫਾਇਦਾ ਹੀ ਨਹੀਂ ਹੁੰਦਾ। ਜੇ ਮੈਂ ਪਹਿਲਾਂ ਆਪਣੀ ਗੁੜੀਆ ਦਾ ਆਪਰੇਸ਼ਨ ਕਰਾਇਆ, ਮੇਰੀ ਗੁੜੀਆ ਦੀ ਬਾਂਹ ਖਰਾਬ ਕਰਤੀ ਹੈਂ, ਤਿੰਨ ਆਪਰੇਸ਼ਨ ਹੋਏ ਉਹਦੇ, ਤੇ ਫਿਰ ਇੱਥੇ ਆਉਣ ਦਾ ਕੀ ਫਾਇਦਾ ਭਈਆ?
ਅੱਜ ਸਾਡੀ ਸਰਕਾਰ, ਸਾਡੇ ਸਾਡੇ ਸਟੇਟ ਬੋਡੀ ਵੱਲੋਂ ਇਸ ਸਟ੍ਰਾਈਕ ਦੀ ਅਨਾਉਂਸਮੈਂਟ ਕੀਤੀ ਗਈ ਹੈ। ਸਟ੍ਰਾਈਕ ਦੇ ਵਿੱਚ ਇਸ ਨਹੀਂ ਅਸੀਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਦੀ ਲੁਕੀ ਹੋਈ ਇੱਕ ਪੋਲਿਟਿਕਸ ਹੈ ਜਾਂ ਇੱਕ ਰਾਜਨੀਤੀ ਹੈ ਕਿ ਡਾਕਟਰਾਂ ਦੇ ਵਿੱਚ ਹਤਾਸ਼ਾ ਪੈਦਾ ਕੀਤੀ ਜਾਏ, ਸਾਡੀ ਤਰੱਕੀਆਂ ਰੋਕੀਆਂ ਜਾਣ, ਜਿਹਦੇ ਨਾਲ ਡਾਕਟਰ ਹਤਾਸ਼ ਹੋ ਕੇ ਖੁਦ ਨੌਕਰੀਆਂ ਛੱਡਣ, ਭਾਰੀ ਕਮੀ ਦਾ ਸਰਕਾਰ ਨੂੰ ਸਾਹਮਣਾ ਕਰਨਾ ਪਵੇ ਡਾਕਟਰਾਂ ਦਾ। ਤੇ ਉਸ ਤੋਂ ਬਾਅਦ ਡਾਕਟਰਾਂ ਦੇ ਉੱਪਰ ਇਹ ਐਲੀਗੇਸ਼ਨ ਲਾਏ ਕਿ ਸਰਕਾਰੀ ਹਸਪਤਾਲ 'ਚ ਡਾਕਟਰ ਆਉਣਾ ਨਹੀਂ ਚਾਹੁੰਦੇ ਤਾਂ ਸਰਕਾਰ ਹਸਪੀਟਲ ਨੂੰ ਪ੍ਰਾਈਵੇਟ ਕਰ ਦੇ।
ਮੰਗਾਂ ਕੀ ਨੇ ਤੁਹਾਡੀ?
ਮੰਗਾਂ ਸਾਡੀ ਹੈ ਕਿ ਜਿਹੜੀ ਸਾਡੇ ਮਨੋਬਲ ਨੂੰ ਵਧਾਉਣ ਵਾਲੀਆਂ ਜਾਂ ਸਾਨੂੰ ਤਰੱਕੀ ਜਿਹੜੀ ਦਿਵਾਉਣ ਵਾਲੀ ਹੈ, ਜਿਹੜੀ ਸਾਡੀ ਡਿਮਾਂਡ ਪੂਰੀ ਕੀਤੀ ਜਾਵੇ, ਸਾਡੀ ਜਿਹੜੀ ਤਰੱਕੀਆਂ ਪੈਂਡਿੰਗ ਪਈਆਂ ਉਹਨੂੰ ਉਹਨਾਂ ਨੂੰ ਕੀਤਾ ਜਾਵੇ ਤੇ ਜਿਹੜੀ ਸਾਡੀ ਪੈਂਡਿੰਗ ਡਿਮਾਂਡਾਂ ਪੁਰਾ- ਪੁਰਾਣੀਆਂ ਪਈਆਂ ਉਹਨੂੰ ਠੀਕ ਕੀਤਾ ਜਾਵੇ।
ਤੇ ਹੜਤਾਲ ਕਿੰਨੇ ਤੋਂ ਕਿੰਨੇ ਕੀਤੀ ਜਾ ਰਹੀ ਹੈ, ਕਿੰਨੇ ਦਿਨ ਲਈ ਕੀਤੀ ਜਾ ਰਹੀ ਹੈ?
ਸਟ੍ਰਾਈਕ ਪਹਿਲੇ ਸਾਡੀ ਜਿਹੜੀ ਹੈ ਦੋ ਜਾਂ ਤਿੰਨ ਫੇਜ਼ ਚੱਲੇਗੀ। ਸਭ ਤੋਂ ਪਹਿਲੇ ਸਰਕਾਰ ਵੱਲੋਂ ਥੋੜਾ ਨਰਮੀ ਵਾਲਾ ਰੁਖ ਅਪਣਾਇਆ ਗਿਆ ਹੈ। ਸਰਕਾਰ ਨੇ ਸਾਨੂੰ ਗਿਆਰਾਂ ਤਰੀਕ ਨੂੰ ਫਾਈਨੈਂਸ ਸੈਕਟਰੀ ਨਾਲ ਮਿਲਣ ਦੀ ਮੀਟਿੰਗ ਦਾ ਸਮੇਂ ਦਿੱਤਾ ਹੈ, ਜਿਸ ਕਰਕੇ ਪਹਿਲੇ ਸਾਡੀ ਸਟ੍ਰਾਈਕ ਜਿਹੜੀ ਹੈ ਪੂਰੇ ਦਿਨ ਦੀ ਸੀ। ਹੁਣ ਜਿਹੜੀ ਸਟ੍ਰਾਈਕ ਜਿਹੜੀ ਹੈ ਪਹਿਲੇ ਦੋ ਦਿਨ ਵਾਸਤੇ ਜਿਹੜੀ ਹੈ ਉਹ ਅੱਧੇ ਦਿਨ ਦੀ ਹੋਵੇਗੀ। ਉਸ ਤੋਂ ਬਾਅਦ ਅਗਰ ਸਰਕਾਰ ਸਾਡੀ ਡਿਮਾਂਡ ਨਹੀਂ ਮੰਨਦੀ ਹੈ ਤੇ ਇਹਨੂੰ ਪੂਰੇ ਤੌਰ ਤੇ ਜਿਹੜਾ ਓਪੀਡੀ ਬੰਦ ਕੀਤੀ ਜਾਵੇਗੀ, ਪੂਰੇ ਤੌਰ ਤੇ ਐਮਰਜੈਂਸੀ ਬੰਦ ਕੀਤੀ ਜਾਵੇਗੀ ਤੇ ਜੋ ਵੀ ਸਟੇਟ ਦੀ ਕਾਲ ਹੋਗੀ ਉਹਨੂੰ ਅਪਣਾਇਆ ਜਾਏਗਾ।
ਅੱਜ ਸ- ਪੰਜਾਬ ਸਿਵਲ ਮੈਡੀਕਲ ਐਸੋਸੀਏਸ਼ਨ ਵੱਲੋਂ ਤਿੰਨ ਘੰਟੇ ਦੀ ਸਟ੍ਰਾਈਕ ਦਾ ਜਿਹੜਾ ਸੱਦਾ ਦਿੱਤਾ ਗਿਆ ਹੈ, ਇਹਦੇ ਵਿੱਚ ਨਾ ਸਿਰਫ ਡਾਕਟਰਸ ਦੀਆਂ ਆਪਣੀਆਂ ਮੰਗਾਂ ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਜਿਹੜੀਆਂ ਅ, ਸ- ਸਹੂਲਤਾਂ ਦੀ ਲੋੜ ਹੈਗੀ ਹੈ ਤੇ ਜਿਹੜੀਆਂ ਸਾਡੇ ਕੋਲ ਨਹੀਂ ਹੈਗੀਆਂ, ਉਹਦੇ ਵਾਸਤੇ ਵੀ ਡਾਕਟਰ ਜਿਹੜੇ ਹੈਗੇ ਆ ਅੱਜ ਅ, ਹੜਤਾਲ ਕਰ ਰਹੇ ਹੈਗੇ ਆ। ਜਿਵੇਂ ਕਿ ਸਾਡੇ ਕੋਲ ਕਈ ਸਪੈਸ਼ਲਟੀਜ਼ ਇਹੋ ਜਿਹੀਆਂ ਹੈਗੀਆਂ ਜਿਹਦੇ ਸਿਰਫ ਇੱਕ ਇੱਕ ਡਾਕਟਰ ਹੈਗਾ ਹੈ, ਜਿਵੇਂ ਮੈਡੀਸਨ ਦੀ ਸਪੈਸ਼ਲਟੀ ਹੈਗੀ ਹੈ, ਆਈ ਦੀ ਸਪੈਸ਼ਲਟੀ ਹੈਗੀ ਹੈ, ਮਾਈਕਰੋਬਾਇਓਲੋਜੀ ਦੀ ਸਪੈਸ਼ਲਟੀ ਹੈਗੀ ਹੈ। ਇਹਦੇ ਵਿੱਚ ਸਿਰਫ ਇੱਕ ਇੱਕ ਡਾਕਟਰ ਦੀ ਲੋੜ ਪੋਸਟਡ ਹੈਗਾ ਹੈ। ਇਸ ਇਹ ਘੱਟੋ ਘੱਟ ਜਿਹੜੇ ਚਾਰ ਚਾਰ ਡਾਕਟਰ ਇਸ ਸਪੈਸ਼ਲਟੀ ਦੇ ਹੋਣੇ ਚਾਹੀਦੇ ਸੋ that ਕਿ ਮਰੀਜ਼ਾਂ ਦੀ ਜਿਹੜੀ ਸੇਵਾ ਹੈ ਉਹ ਚੰਗੀ ਤਰ੍ਹਾਂ ਕੀਤੀ ਜਾ ਸਕੇ। ਇਹ ਵੀ ਇੱਕ ਨਾ ਸਿਰਫ ਆਪਣੇ ਮੁੱਦੇ ਲਈ ਇਹ ਲੜ ਰਹੇ ਹੈਗੇ ਆ, ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਡਾਕਟਰ ਅੱਜ ਜਿਹੜੇ ਹੈਗੇ ਆ ਇਹ ਅ, ਹੜਤਾਲ ਕਰ ਰਹੇ ਹੈਗੇ ਆ।